ਮੇਰਾ ਨਾਮ ਹੈ ਢਿੱਡ। ਦਿਖਣ ਦੇ ਵਿੱਚ ਹੀ ਮੈਂ ਗੰਦਾ ਜਿਹਾ ਲੱਗਦਾ ਹੋਣਾ, ਪਰ ਮੇਰੇ ਮਾਲਕ ਨੇ ਬਹੁਤ ਹੀ ਮੈਨੂੰ ਲਾਡਾਂ ਨਾਲ ਪਾਲ ਕੇ ਰੱਖਿਆ ਹੋਇਆ ਏ। ਪਹਿਲਾਂ ਤਾਂ ਮੈਂ ਵੀ ਆਪਣੇ ਮਾਲਕ ਨੂੰ ਇੰਨੀਆਂ ਗਾਲਾਂ ਕੱਢਦਾ ਹੁੰਦਾ ਸੀ, ਇੰਨਾ ਦੁਖੀ ਹੁੰਦਾ ਸੀ ਮੈਂ ਆਪਣੇ ਮਾਲਕ ਤੋਂ, ਜਦੋਂ ਮੇਰਾ ਮਾਲਕ ਸਿਰਫ ਮੈਨੂੰ ਖਾਣ ਲਈ ਦਾਲ ਰੋਟੀ ਦਿੰਦਾ ਹੁੰਦਾ ਸੀ, ਔਰ ਦਾਲ ਰੋਟੀ ਇੰਨੀ ਸਵਾਦ ਵੀ ਨਹੀਂ ਹੁੰਦੀ ਸੀ। ਉੱਪਰੋਂ ਦਾਲ ਰੋਟੀ ਦਾ ਪੰਗਾ ਪਤਾ ਕੀ ਹੁੰਦਾ ਸੀ? ਸਿਰਫ ਇੱਕ ਦਿਨ ਹੀ ਢਿੱਡ ਦੇ ਵਿੱਚ ਖੜ੍ਹਦੀ ਸੀ, ਜਦੋਂ ਸੁਬਾਹ ਉੱਠਦੇ ਸੀ ਪਤਾ ਹੀ ਨਹੀਂ ਢਿੱਡ ਦੇ ਵਿੱਚੋਂ ਕਿੱਥੋਂ ਚਲੀ ਜਾਂਦੀ ਸੀ, ਕਿੱਥੇ ਗਾਇਬ ਹੋ ਜਾਂਦੀ ਸੀ। ਮੈਂ ਇੰਨਾ ਰੋਂਦਾ ਹੁੰਦਾ ਸੀ ਕਿ ਮਿਲਦੀ ਵੀ ਇੱਕ ਦਿਨ ਖਾਣ ਨੂੰ ਆ ਔਰ ਹੁੰਦੀ ਵੀ ਨਹੀਂ ਸਵਾਦ। ਪਰ ਜਿਸ ਦਿਨ ਤੋਂ ਮੇਰਾ ਮਾਲਕ ਆ ਫਾਸਟ ਫੂਡ ਖਾਣ ਲੱਗਿਆ ਨਾ, ਆਹਾ, ਸਹੁੰ ਰੱਬ ਦੀ, ਫਾਸਟ ਫੂਡ ਇੰਨਾ ਸਵਾਦ ਹੁੰਦਾ। ਕਦੇ ਮੈਨੂੰ ਨਿਊਡਲ, ਕਦੇ ਮੈਨੂੰ ਮੋਮੋਸ, ਕਦੇ ਮੈਨੂੰ ਪੀਜ਼ਾ, ਕਦੇ ਮੈਨੂੰ ਟਿੱਕੀ, ਕਦੇ ਮੈਨੂੰ ਗੋਲ ਗੱਪੇ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ। ਔਰ ਜਿਸ ਦਿਨ ਉਹ ਗੋਭੀ ਵਾਲਾ ਮਨਚੂਰੀਅਨ ਜਿਹਾ ਹੁੰਦਾ ਨਾ, ਆਹ ਇੰਨਾ ਸਵਾਦ ਹੁੰਦਾ। ਉੱਤੋਂ ਟਮੈਟੋ ਚਟਨੀ ਲਾਲ ਲਾਲ ਜਿਹੀ ਔਰ ਹਰੀ ਹਰੀ ਜਿਹੀ ਚਟਨੀ ਮਿਲਦੀ ਆ ਨਾ ਖਾਣ ਨੂੰ, ਮੌਜਾਂ ਹੀ ਲੱਗ ਜਾਂਦੀਆਂ। ਇੰਨੀ ਕਰਾਰੀ ਚਟਨੀ ਹੁੰਦੀ ਆ। ਪਰ ਮੈਨੂੰ ਇਹ ਪਤਾ ਕਿ ਕਰਾਰੀ ਚਟਨੀ ਨਾਲ ਮੈਨੂੰ ਤਾਂ ਜ਼ਰੂਰ ਸਵਾਦ ਆਉਂਦਾ, ਪਰ ਮੇਰੇ ਮਾਲਕ ਦੀ ਸੁਬਾਹ ਸੁਬਾਹ ਜ਼ਰੂਰ ਮੱਚਦੀ ਹੋਣੀ ਆ। ਚਲ ਕੋਈ ਨਹੀਂ, ਮੈਨੂੰ ਤਾਂ ਮੌਜਾਂ ਲੱਗੀਆਂ ਹੋਈਆਂ। ਪਰ ਆਹ ਥੋੜ੍ਹੇ ਦਿਨ ਤੋਂ ਪਤਾ ਨਹੀਂ ਕੀ ਹੋਇਆ, ਮੇਰਾ ਮਾਲਕ ਪਾਣੀ ਦੇ ਮਗਰ ਹੀ ਪੈ ਗਿਆ। ਇੰਨਾ ਪਾਣੀ ਪੀਂਦਾ, ਇੰਨਾ ਪਾਣੀ ਪੀਂਦਾ, ਪਤਾ ਨਹੀਂ ਇਹਨੂੰ ਕਿਹੜੇ ਕੰਜਰ ਨੇ ਕਹਿ ਦਿੱਤਾ ਕਿ ਪਾਣੀ ਵੱਧ ਤੋਂ ਵੱਧ ਪੀਆ ਕਰ, ਪਾਣੀ ਵੱਧ ਤੋਂ ਵੱਧ ਪੀਆ ਕਰ। ਜਿਸ ਦਿਨ ਦਾ ਇਹ ਪਾਣੀ ਪੀਣ ਲੱਗਿਆ, ਉਹੀ ਸਿਆਪਾ ਪੈ ਗਿਆ ਦਾਲ ਰੋਟੀ ਵਾਲਾ। ਹੁਣ ਇਹ ਵੀ ਫਾਸਟ ਫੂਡ ਵੀ ਸਿਰਫ ਇੱਕ ਦਿਨ ਹੀ ਢਿੱਡ ਦੇ ਵਿੱਚ ਖੜ੍ਹਦਾ ਏ, ਪਤਾ ਹੀ ਨਹੀਂ ਕਿੱਥੇ ਚਲਾ ਜਾਂਦਾ। ਜਦੋਂ ਨੂੰ ਮੈਂ ਸੁਬਾਹ ਉੱਠ ਕੇ ਆਪਦਾ ਢਿੱਡ ਦੇਖਦਾ, ਢਿੱਡ 'ਚ ਕੋਈ ਨਾ ਮੋਮੋਸ ਹੁੰਦਾ, ਨਾ ਪੀਜ਼ਾ ਹੁੰਦਾ, ਨਾ ਨਿਊਡਲ ਹੁੰਦਾ, ਪਤਾ ਹੀ ਨਹੀਂ ਕਿੱਥੇ ਚਲਾ ਜਾਂਦਾ ਸਮਾਨ। ਮਰ ਜੇ ਉਹ ਜਿਹੜਾ ਇਹਨੂੰ ਦੱਸਦਾ ਕਿ ਪਾਣੀ ਪੀਆ ਕਰ, ਪਾਣੀ ਪੀਆ ਕਰ। ਮੈਂ ਇੰਨਾ ਦੁਖੀ ਹੋਇਆ ਪਿਆ, ਮੇਰਾ ਦਿਲ ਕਰਦਾ ਮੈਂ ਸੁਸਾਈਡ ਕਰ ਲਾਂ, ਸੁਸਾਈਡ ਕਰ ਲਾਂ। ਇੰਨੀਆਂ ਮੌਜਾਂ ਲੱਗੀਆਂ ਪਈਆਂ ਸੀ, ਪਤਾ ਨਹੀਂ ਮੇਰੇ ਅਰਮਾਨਾਂ ਤੇ ਕੀਹਨੇ ਪਾਣੀ ਫੇਰਤਾ।